ਮਤਲਬ ਬਾਣੀ ਜਿਹੜੀ ਹੈ ਸਮਝਣ ਸਮਝਾਉਣ ਦਾ ਵਿਸ਼ਾ ਸੀਗੀ। ਹੁਣ ਇਹ ਤੇ ਵਾਦ ਵਿਵਾਦ ਹੋਣ ਲੱਗ ਜਾਂਦੇ ਐ। ਚਲੋ ਹਰ ਕਿਸੇ ਦੀ ਆਪਣੀ ਆਪਣੀ ਮੱਤ ਹੈ, ਪਰ ਅਸਲ ਵਿੱਚ ਗੱਲ ਇੱਥੇ ਵੀ ਆ ਗਈ ਵੀ ਸਾਰੇ ਆਪਣੀ ਆਪਣੀ ਮੱਤ ਹੀ ਲਈ ਫਿਰਦੇ, ਗੁਰੂ ਦੀ ਮੱਤ ਤੇ ਲਈ ਨਹੀਂ। ਉਹ ਕਹਿੰਦਾ ਮੇਰਾ ਮੇਰਾ ਮਨ ਨਹੀਂ ਮੰਨਦਾ, ਉਹ ਕਹਿੰਦਾ ਮੇਰਾ ਮਨ ਨਹੀਂ ਮੰਨਦਾ। ਵੀ ਮਹਾਰਾਜ ਦੀ ਗੱਲ ਤੇ ਸੁਣ ਲਓ, ਜੋ ਮਹਾਰਾਜ ਕਹਿੰਦੇ ਆ ਉਹਦੀ ਗੱਲ ਤੇ ਮੰਨਦੇ ਹੀ ਨਹੀਂ। ਉਹ ਕਹਿੰਦਾ ਮੈਂ ਨਹੀਂ ਤੇਰੀ ਗੱਲ ਮੰਨਦਾ, ਦੂਸਰਾ ਕਹਿੰਦਾ ਮੈਂ ਨਹੀਂ ਤੇਰੀ ਗੱਲ ਮੰਨਦਾ। ਫਿਰ ਮੰਨੋਗੇ ਕਿਹਦੀ? ਮਹਾਰਾਜ ਦੀ ਵੀ ਨਹੀਂ ਮੰਨਦੇ। ਤਾਂ ਗੁਰੂ ਸਾਹਿਬ ਕਹਿੰਦੇ ਭਾਈ ਗੁਰੂ ਦੀ ਗੱਲ ਮੰਨਣੀ ਚਾਹੀਦੀ ਹੈ, ਆਪਣੇ ਮਨ ਨੂੰ ਤੇ ਮਾਰ ਕੇ ਰੱਖਣਾ ਹੈ, ਆਪਣੀ ਮੱਤ ਨੂੰ ਤੇ ਤਿਆਗਣਾ ਹੈ। ਤੇ ਕਹਿੰਦੇ ਇੱਕ ਨੇ ਕਹਿਤਾ ਤੇ ਦੂਜੇ ਨੇ ਜਾਣ ਲਿਆ ਵੀ ਹੁਣ ਜੋ ਗੁਰਬਾਣੀ ਕਹਿੰਦੀ ਹੈ ਵੀ ਜਿਵੇਂ ਆਪਾਂ ਗੱਲ ਕਰੀਏ ਵੀ ਮਟੀਆਂ ਮਸਾਣ, ਉਹ ਬੰਦਾ ਆਖੇ ਮੇਰਾ ਤੇ ਦਿਲ ਦੁਖਾਤਾ ਜੀ ਇਹਨਾਂ ਨੇ, ਵੀ ਦੁਖੀ ਜਾਵੇ ਉਹਦਾ ਦਿਲ। ਤੇ ਮਹਾਰਾਜ ਕਹਿੰਦੇ ਐ ਵੀ ਇਹਨਾਂ ਥਾਵਾਂ ਤੇ ਨਹੀਂ ਜਾਣਾ, ਰੇਜ ਇਨ ਲੱਜ ਲਾਜ ਤੋਹੇ ਨਾਹੀ, ਹਰ ਤਜ ਕਾਤੂ ਕਾਹੂ ਕੇ ਜਾਹੀ। ਹੁਣ ਜਿਹੜਾ ਬੰਦਾ ਮੰਨਣ ਵਾਲਾ ਉਹਦਾ ਤੇ ਦਿਲ ਦੁਖੇਗਾ ਵੀ ਬਾਬਾ ਜੀ ਨੇ ਅੱਜ ਬਾਹਲੀ ਕਹਿਤਾ। ਇਹ ਇਹ ਜਿਹੜੇ ਸਿੱਖ ਸੀ ਨਾ ਮਹਾਰਾਜ ਕੋਲੇ ਆਏ, ਇਹ ਬਹੁਤੇ ਸਿੱਖ ਇਹਦੇ ਵਿੱਚ ਹੁਣ ਅੱਗੇ ਪ੍ਰਸੰਗ ਚੱਲੇਗਾ, ਉਹਨਾਂ ਨੇ ਮਹਾਰਾਜ ਨੂੰ ਇਹੋ ਜਿਹੇ ਸਵਾਲ ਕਰਦੇ ਸੀਗੇ ਵੀ ਸੱਚੇ ਪਾਤਸ਼ਾਹ ਜੇ ਐਂ ਕਰਾਂਗੇ ਇਸ ਤਰ੍ਹਾਂ ਹੋ ਜਾਏਗਾ, ਜੇ ਬਾਣੀ ਐਂ ਪੜ੍ਹੇ ਫੇਰ ਕੀ ਹੋਏਗਾ, ਜੇ ਨਹੀਂ ਪੜ੍ਹਦੇ ਤਾਂ ਕੀ ਹੁੰਦਾ ਹੈ। ਇਹੋ ਜਿਹੀਆਂ ਗੱਲਾਂ ਸਿੱਖਾਂ ਨੇ ਮਹਾਰਾਜ ਨੂੰ ਆ ਕੇ ਪੁੱਛੀਆਂ ਸੀ। ਇਹ ਮੇਰੀ ਗੱਲ ਨਹੀਂ, ਇਹ ਤੇ ਮਹਾਰਾਜ ਦੀ ਗੱਲ ਹੈ ਭਾਈ, ਆਪਾਂ ਮਹਾਰਾਜ ਦੀ ਗੱਲ ਮੰਨਣੀ ਆ। ਮੈਂ ਵੀ ਸੋਡੇ ਵਰਗਾ ਹੀ ਆ, ਬਸ ਜਿੰਨਾ ਕੁ ਪੜ੍ਹਿਆ ਜਾਂਦਾ ਪੜ੍ਹ ਜਾਂਦਾ। ਹਾਂ ਤੇ ਸੰਸਾਰੀ ਆ ਆਪਾਂ ਸਾਰੇ, ਬੱਚਿਆਂ ਪਰਿਵਾਰਾਂ ਵਾਲੇ ਆ, ਉਹਨਾਂ ਦਾ ਵੀ ਦੇਖਭਾਲ ਕਰਨੀ ਹੁੰਦੀ ਹੈ, ਪਰ ਜਿੱਥੋਂ ਤੱਕ ਹੋ ਸਕੇ ਮਹਾਰਾਜ ਦੇ ਗੁਣਾਂ ਨੂੰ, ਮਹਾਰਾਜ ਦੇ ਬਚਨਾਂ ਨੂੰ ਮੰਨਿਆ ਕਰੀਏ। ਜਿਵੇਂ ਜਿਵੇਂ ਮਹਾਰਾਜ ਦੇ ਬਚਨ ਮੰਨਾਂਗੇ ਉਵੇਂ ਹੀ ਅਸੀਂ ਮਹਾਰਾਜ ਦੇ ਨੇੜੇ ਆਵਾਂਗੇ। ਲੈ ਨੇੜੇ ਰਹਿਣ ਦਾ ਮਤਲਬ ਆ ਨਹੀਂ ਹੁੰਦਾ ਮੈਂ ਤੇ ਬੈਠਦੇ ਮਹਾਰਾਜ ਦੀ ਹਜ਼ੂਰੀ 'ਚ ਐ, ਤੇ ਜੇ ਮਹਾਰਾਜ ਦੀ ਗੱਲ ਨਹੀਂ ਮੰਨੀ, ਇਹ ਜਾਣੋ ਬਲਕਾਰ ਸਿੰਘ ਵੀ ਬਹੁਤ ਦੂਰ ਫਿਰਦਾ ਮਹਾਰਾਜ ਤੋਂ, ਹੈਂ ਜੀ। ਤੇ ਜਿਹੜਾ ਮਹਾਰਾਜ ਦੀ ਗੱਲ ਮੰਨਦਾ ਉਹ ਦੂਰ ਰਹਿੰਦਾ ਵੀ ਸਤਿਗੁਰਾਂ ਦੇ ਕੋਲੇ ਰਹਿੰਦਾ, ਉਹ ਸਤਿਗੁਰਾਂ ਨੂੰ ਪਿਆਰਾ ਲੱਗਦਾ। ਤਾਂ ਭਾਈ ਅਸੀਂ ਗੁਰੂ ਸਾਹਿਬ ਦੇ ਬਚਨਾਂ ਨੂੰ ਮੰਨੀਏ। ਗੁਰੂ ਜੀ ਜਿਹੜੀ ਸਾਨੂੰ ਰਾਹ ਦੱਸਦੇ ਆ, ਸ਼ਰਧਾ ਦਿਖਾਉਂਦੇ ਆ ਗੁਰੂ ਦਾ ਰਾਹ, ਉਹਦੇ ਅਨੁਸਾਰ ਅਸੀਂ ਚੱਲਣਾ। ਤੇ ਗੁਰੂ ਕੇ ਸਿੱਖਾਂ ਦੀ ਜਿਹੜੀ ਹੈ ਗੁਰੂ ਸਾਹਿਬ ਸ਼ਰਧਾ ਪੂਰੀ ਕਰਦੇ ਆ। ਫਿਰ ਅੱਗੇ ਮਹਾਰਾਜ ਕੋਲ ਇੱਕ ਜਮਾਲ ਨਾਂ ਦਾ ਸਿੱਖ ਆਇਆ, ਫਿਰ ਉਹਨੇ ਵੀ ਮਹਾਰਾਜ ਨੂੰ ਸਵਾਲ ਜਵਾਬ ਕਰੇ। ਸਿੱਖ ਉਦੋਂ ਵੀ ਚੜ੍ਹਦੀ ਕਲਾ ਵਾਲੇ ਸੀਗੇ, ਮਹਾਰਾਜ ਨੂੰ ਸਵਾਲ ਕਰਦੇ ਹੁੰਦੇ, ਪੁੱਛਦੇ ਹੁੰਦੇ ਮਹਾਰਾਜ ਐਂ ਕਿਵੇਂ ਹੁੰਦਾ ਹੈ। ਫਿਰ ਸਤਿਗੁਰੂ ਉਹਨਾਂ ਨੂੰ ਸਮਝਾਉਂਦੇ ਦੱਸਦੇ ਹੁੰਦੇ ਸੀਗੇ। ਅਸੀਂ ਮਹਾਰਾਜ ਨੂੰ ਪੁੱਛਦੇ ਹੀ ਨਹੀਂ, ਮੱਥਾ ਟੇਕਿਆ ਡੇਗ ਲਈ ਘਰੇ।
ਆ ਜਿਹੜੀ ਵਿਚਾਰ ਕਰਨੀ ਹੈ ਨਾ ਜਿਹੜੀ ਆ, ਤਾਂ ਹੀ ਕਹਿੰਦੇ ਸਤ ਸੰਗਤ ਕਰਿਆ ਕਰੋ। ਇੱਥੇ ਬੈਠ ਕੇ ਮਹਾਰਾਜ ਦੀ ਗੱਲ ਸਾਨੂੰ ਸੁਣਨ ਨੂੰ ਮਿਲਦੀ ਹੈ। ਤੇ ਜੋ ਮਹਾਰਾਜ ਕਹਿੰਦੇ, ਇਹਨੂੰ ਬਲਕਾਰ ਸਿੰਘ ਦਾ ਮੇਰਾ ਕਹਿਆ ਨਾ ਜਾਣਿਓ, ਇਹਨੂੰ ਮਹਾਰਾਜ ਦਾ ਕਹਿਆ ਜਾਣ ਕੇ ਮੰਨਿਓ ਤੁਸੀਂ। ਮੈਂ ਇਹ ਵਿਚਾਰ ਰੱਖਦਾ ਵੀ ਜਦੋਂ ਕਥਾ ਵਿਚਾਰ ਕਰਦੇ ਆ, ਉਦੋਂ ਮਹਾਰਾਜ ਆਪ ਵਰਤਦੇ ਆ। ਇਹਨੂੰ ਆਪਣੀ ਮੱਤ ਲੈ ਕੇ ਨਹੀਂ ਮੈਂ ਚੱਲਣੀ, ਮੈਂ ਜੋ ਗੁਰੂ ਦੀ ਮੱਤ ਹੈ ਉਹਨੂੰ ਤੁਹਾਡੇ ਸਾਹਮਣੇ ਰੱਖਿਆ। ਹੁਣ ਮੰਨਣਾ ਨਾ ਮੰਨਣਾ ਤੁਹਾਡੀ ਮਰਜ਼ੀ ਹੈ, ਜਾਂ ਮਹਾਰਾਜ ਜਾਣਨ ਜਾਂ ਤੁਸੀਂ ਜਾਣੋ। ਹੁਣ ਭਾਈ ਜਿੰਨਾ ਕੁ ਅਸੀਂ ਹੁੰਦਾ ਅਸੀਂ ਤੇ ਕਰ ਲੈਂਦੇ ਆ, ਪਾਠ ਪੂਜਾ ਕਰ ਲੈਂਦੇ ਆ, ਕੋਈ ਮੜੀਆਂ ਮਸਾਣਿਆਂ ਤੇ ਨਹੀਂ ਜਾਂਦੇ। ਕਦੇ ਅਸੀਂ ਜਵਾਕਾਂ ਦੇ ਗਲ 'ਚ ਕੋਈ ਤਵੀਤ ਨਹੀਂ ਪਾਇਆ, ਆਓ ਫਿਰਦੇ ਐਡੇ ਐਡੇ। ਤੇ ਜੋ ਲੋਕਾਂ ਨੇ ਜਵਾਕਾਂ ਦੇ ਗਲ ਭਰ ਛੱਡਿਆ ਧਾਗੇ ਪਾ ਪਾ, ਕੀ ਹੋ ਜਾਂਦਾ? ਅਸਲ ਵਿੱਚ ਸਾਡੇ ਅੰਦਰ ਜਦੋਂ ਵਹਿਮ ਵੜ ਗਿਆ ਨਾ, ਫਿਰ ਉਹਨੇ ਸਾਨੂੰ ਲੈ ਬੈਠਣਾ। ਤੇ ਜੇ ਤੁਸੀਂ ਜਵਾਕ ਦਾ ਕਦੇ ਤਵੀਤ ਲਹਾਤਾ ਨਾ, ਉਹਨੂੰ ਇਹ ਹੋ ਜਾਏਗਾ ਹੁਣ ਪਤਾ ਨਹੀਂ ਮੈਨੂੰ ਕੀ ਹੋ ਜਾਣ ਲੱਗਾ, ਮੇਰੇ ਤਾਂ ਤਵੀਤ ਹੀ ਲਾਤਾ। ਉਹ ਡਰ ਜਾਂਦਾ ਵਿਚਾਰਾ, ਉਹ ਤਵੀਤ ਦੇ ਵਿੱਚ ਹੀ ਬੰਨਿਆ ਰਹਿ ਗਿਆ ਉਹ ਵੀ ਕਿਸੇ ਬੰਦੇ ਤੇ ਕਿਸੇ ਦੇ ਮਤਲਬ ਕੋਈ ਹੋ ਗਿਆ, ਛਲ ਪੈ ਗਿਆ ਹਨਾ। ਕਈ ਵਾਰ ਛਲ ਦਾ ਧਾਗਾ ਕਰਾਂ ਬਾਂਹ ਠੀਕ ਹੋ ਜਾਂਦੇ, ਉਹ ਫੇਰ ਵੀ ਬੰਨੀ ਫਿਰਦੇ ਆ। ਚਲੋ ਮੰਨ ਲਿਆ, ਪਹਿਲੀ ਗੱਲ ਤੇ ਇਹ ਕੰਮ ਕਰਨੇ ਨਹੀਂ ਚਾਹੀਦਾ। ਜੇ ਕਿਸੇ ਨੇ ਬੰਨ ਲਿਆ, ਉਹ ਠੀਕ ਹੋ ਗਿਆ, ਫਿਰ ਕੰਮ ਨਿਕਲਿਆ, ਛੱਡੋ ਪਰੇ, ਹੋ ਨਿਬੜਿਆ ਉਹਦੇ ਕੰਮ। ਵੀ ਅਸੀਂ ਜੀ ਸਾਡੇ ਮੁੰਡੇ ਨੂੰ ਉਹ ਹੋ ਗਿਆ ਸੀਗਾ ਟਾਈਫਾਇਡ, ਅਸੀਂ ਟਾਈਫਾਇਡ ਦਾ ਧਾਗਾ ਲੈਂਦਾ, ਟਾਈਫਾਇਡ ਹੋਏ ਨੂੰ ਦੋ ਸਾਲ ਠੀਕ ਹੋ ਗਏ, ਦੋ ਸਾਲ ਹੋ ਗਏ ਠੀਕ ਹੋਏ ਨੂੰ, ਫੇਰ ਵੀ ਨਾਲ ਹੀ ਲਈ ਫਿਰਦੇ। ਛੱਡ ਦੋ ਭਾਈ ਇਹੋ ਜਿਹੇ ਕੰਮ ਕਰਨੇ। ਤਾਂ ਗੁਰੂ ਸਾਹਿਬ ਜੀ ਕਹਿੰਦੇ ਨੇ ਗੁਰ ਕੀ ਮਤ ਤੂੰ ਲੇਹ ਇਆਨੇ, ਉਹ ਬੇਸਮਝਾ। ਇਹ ਸਾਡੇ ਵਰਗੇ ਜਿਹੜੇ ਵਿਦਵਾਨ ਕਹਾਉਂਦੇ, ਸਾਨੂੰ ਵੀ ਮਹਾਰਾਜ ਕਹਿੰਦੇ ਤੂੰ ਵੀ ਮੱਤ ਲੈ ਲੈ ਮਹਾਰਾਜ ਦੀ। ਭਗਤ ਬਿਨਾ ਬਹੁ ਡੂਬੇ ਸਿਆਣੇ। ਗੁਰੂ ਸਾਹਿਬ ਕਹਿੰਦੇ ਭਗਤੀ ਕਰਿਆ ਕਰ, ਗੁਰੂ ਦੀ ਮੱਤ ਨੂੰ ਜ਼ਿੰਦਗੀ ਵਿੱਚ ਲੈ ਕੇ ਆ, ਫੇਰ ਤੇਰਾ ਬੇੜਾ ਬੰਨੇ ਲੱਗਣਾ ਹੈ, ਫੇਰ ਮਹਾਰਾਜ ਨੇ ਸਾਡਾ ਪਾਰ ਉਤਾਰਾ ਕਰਨਾ ਹੈ। ਤੇ ਉਹੀ ਸਿੱਖ ਮਹਾਰਾਜ ਨੂੰ ਪਿਆਰਾ ਲੱਗਦਾ ਹੈ ਜਿਹੜਾ ਮਹਾਰਾਜ ਦੇ ਕਹੇ ਅਨੁਸਾਰ ਚੱਲਦਾ। ਤਾਂ ਭਾਈ ਗੁਰੂ ਦੇ ਦੱਸੇ ਹੋਏ ਰਾਹ ਤੇ ਚੱਲੀਏ। ਸਮੂਹ ਸੰਗਤਾਂ ਧੰਨਵਾਦ। ਜੀ ਆਇਆਂ ਨੂੰ ਜੋ ਗੁਰੂ ਚਰਨਾਂ ਵਿੱਚ ਪਹੁੰਚ ਕੇ ਹਾਜ਼ਰੀ ਭਰਦੇ ਹੋ। ਹੋਈਆਂ ਬੇਅੰਤ ਭੁੱਲਾਂ ਦੀ ਮੁਆਫੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ।
ਆਨੰਦ ਪਿਆ ਪਰਮਾਏ ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਰਾਧਨ ਤਨ ਪਰਵਾਰ ਪਰੀਆਂ ਸ਼ਬਦ ਗਾਵੜਿਆ।